ਤਰਨਤਾਰਨ ਤਿਕੋਣੇ ਮੁਕਾਬਲੇ 'ਚ ਫਸ ਗਿਆ। ਦੋ ਬੀਬੀਆਂ ਸਣੇ 15 ਉਮੀਦਵਾਰ ਉੱਥੇ ਮੈਦਾਨ 'ਚ ਸੀ ਤੇ 15 ਉਮੀਦਵਾਰਾਂ ਦਾ ਰਾਜਨੀਤਿਕ ਭਵਿੱਖ, ਵਿਧਾਇਕ ਬਣਨ ਦੀ ਇੱਛਾ ਵਾਲਾ VOTING ਭਵਿੱਖ EVM 'ਚ ਕੈਦ ਹੈ। ਤੇ ਦਿਨ ਕੀ 13 ਤਰੀਕ ਰਹਿ ਗਈ, ਅੱਜ 12 ਲੰਘ ਗਈ, 14 ਨੂੰ ਨਤੀਜੇ ਆ ਜਾਣੇ ਨੇ, ਉਸ ਦਿਨ ਪਤਾ ਲੱਗ ਜਾਣਾ। ਪਰ ਜਿਸ ਤਰ੍ਹਾਂ ਉੱਥੇ 61%, 60.95%, ਵੈਸੇ ਹੋ ਸਕਦਾ ਕਿ ਗਿਣਤੀ ਦਾ ਕੁਝ ਅਪਡੇਟ ਆ ਜਾਵੇ ਹੋਰ, 61% ਦੀ VOTING ਪੋਲ ਹੋਈ ਤੇ ਉਸ 61% ਦੇ ਹਵਾਲੇ ਨਾਲ ਇਹ ਵੀ ਹੈ ਕਿ ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਨਹੀਂ ਹੈ। ਪਿਛਲੀ ਵਾਰ ਨਾਲੋਂ ਲਗਾਤਾਰ ਵੋਟ ਘਟੀ ਹੈ। 2022 ਦੇ ਵਿੱਚ 66% ਦੀ ਵੋਟ ਪੋਲ ਹੋਈ ਸੀ ਇਸੇ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਵਿੱਚ, ਪਰ ਉਸ ਸਮੇਂ ਹੁੰਦਾ ਕਿ ਸਰਕਾਰ ਬਣਨੀ ਹੁੰਦੀ, ਇਸ ਸੀਟ ਜਿੱਤਣ ਹਾਰਨ ਨਾਲ ਸਰਕਾਰ ਤੇ ਕੋਈ ਫਰਕ ਨਹੀਂ ਸੀਗਾ। ਪਰ ਜੇਕਰ ਉਹ ਤੋਂ ਪਿਛਾਂ ਨੂੰ ਵੀ ਦੇਖੀਏ ਤਾਂ ਐਵਰੇਜ ਇੱਥੇ 62, 63, 64% ਦੀ ਵੋਟ ਪੋਲ ਹੁੰਦੀ ਰਹੀ ਹੈ। ਫਿਰ ਇਸ ਵਾਰ 61 ਵੀ ਹੋਈ ਹੈ, ਜੇ ਹੋ ਸਕਦਾ 62 ਤੱਕ ਚਲੀ ਜਾਵੇ, ਪਰ ਜਿਹੜਾ 63, 64, 65 ਤੱਕ ਜਾਂਦੀ ਰਹੀ ਐਵਰੇਜ, ਉਹ ਤੋਂ ਘੱਟ ਹੈ। ਸੋ ਕੀ ਘੱਟ ਵੋਟ ਦਾ ਮਤਲਬ ਮੰਨਿਆ ਜਾਵੇ ਕਿ ਸਰਕਾਰ ਦੇ ਖਿਲਾਫ ਉਹੋ ਜਿਹਾ ਰੋਸ ਤਾਂ ਨਹੀਂ ਬਣ ਪਿਆ, ਜਾਂ ਲੋਕਾਂ ਨੇ ਇਸ ਨੂੰ ਇਸ ਲਈ ਨਹੀਂ ਲਿਆ ਕਿ ਠੀਕ ਹੈ, ਇਹਦੇ ਜਿੱਤ ਹਾਰ ਨਾਲ ਕੋਈ ਫਰਕ ਪੈਣਾ? ਪਰ ਉਹਦੇ ਬਾਵਜੂਦ ਬੇਸ਼ੱਕ 15 ਉਮੀਦਵਾਰ ਸੀ, ਪਰ ਪੰਜ ਉਮੀਦਵਾਰਾਂ ਦੀ ਚਰਚਾ ਸਭ ਤੋਂ ਵੱਧ ਸੀ। ਸੱਤਾਧਾਰੀ ਧਿਰ ਦਾ ਉਮੀਦਵਾਰ, ਕੇਂਦਰ ਸਰਕਾਰ ਵੱਲੋਂ ਜੇ ਆਪਾਂ ਦੇਖੀਏ ਕੇਂਦਰੀ ਧਿਰ ਦਾ ਨੁਮਾਇੰਦਾ BJP ਦਾ, ਤੇ ਪੰਜਾਬ 'ਚ ਵਿਰੋਧੀ ਧਿਰ ਦਾ ਨੁਮਾਇੰਦਾ ਕਾਂਗਰਸ ਦਾ, ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਦੇ ਬੀਬੀ ਹੋਰੀ, ਤੇ ਇਸੇ ਤਰ੍ਹਾਂ ਪੁਨਰ ਸੁਰਜੀਤ ਅਕਾਲੀ ਦਲ, ਵਾਰਸ ਪੰਜਾਬ ਦੇ ਅਕਾਲੀ ਦਲ, ਹੋਰ ਪੰਥਕ ਧਿਰਾਂ, ਹੋਰ ਪੰਥਕ ਰਾਜਨੀਤਿਕ ਸੰਗਠਨ, ਉਹਨਾਂ ਸਾਰਿਆਂ ਵੱਲੋਂ ਸਾਂਝਾ ਉਮੀਦਵਾਰ। ਸੋ ਇਸ ਤਰ੍ਹਾਂ ਪੰਜ ਉਮੀਦਵਾਰ ਚਰਚਾ ਸੀ। ਹੁਣ ਇਹ ਜਿਮਨੀ ਚੋਣ ਹੈ ਤੇ ਜਿਮਨੀ ਚੋਣ ਦੇ ਵਿੱਚ ਸਭ ਤੋਂ ਵੱਧ ਜੇਕਰ ਕਿਸੇ ਨੂੰ ਮੈਨੇਜ ਕਰਨ ਦਾ ਮੌਕਾ ਮਿਲਦਾ, ਉਹ ਸਰਕਾਰ ਨੂੰ ਮਿਲਦਾ, ਕਿਉਂਕਿ ਸਰਕਾਰ ਕੋਲ ਤੰਤਰ ਵੀ ਹੈ, ਜੰਤਰ ਵੀ ਹੈ, ਉਹ ਫਾਰਮੂਲਾ ਮਨੀਸ਼ ਸਿਸੋਦੀਆ ਵਾਲਾ, ਸਾਮ ਦਾਮ ਦੰਡ ਭੇਦ, ਲੜਾਈ ਝਗੜਾ ਜੋ ਵੀ ਕਰਨਾ ਪਵੇ, ਉਹ ਸਾਰਾ ਕੁਝ ਹੈ। ਜਿੱਥੇ ਉਹਦੀ ਵਰਤੋਂ ਹੁੰਦੀ ਹੈ, ਉੱਥੇ ਸਾਰੀ ਸਰਕਾਰ ਉਸ ਹਲਕੇ 'ਚ ਜਾ ਕੇ ਬੈਠ ਜਾਂਦੀ ਹੈ। ਕੀ ਮੁੱਖ ਮੰਤਰੀ ਤੇ ਕੀ ਦਿੱਲੀ ਵਾਲੇ ਤੇ ਕੀ ਪੰਜਾਬ ਦੇ ਕੈਬਨਿਟ ਮੰਤਰੀ ਤੇ ਕੀ ਆਮ ਆਦਮੀ ਪਾਰਟੀ ਦੇ MLA, ਉਹਨਾਂ ਲਈ ਹੋਰ ਕੋਈ ਮਸਲਾ ਮਸਲਾ ਨਹੀਂ ਹੈ। ਦਿੱਲੀ ਨੂੰ ਬਿਜਲੀ ਵਾਲੇ ਮਸਲੇ ਤੇ ਜਵਾਬ ਦੇ ਪਾਉਣਾ ਕਿ ਨਹੀਂ ਦੇ ਪਾਉਣਾ, ਅੱਗੇ ਹੁੰਦਾ, ਲੇਟ ਹੁੰਦਾ ਹੈ, ਬਿਜਲੀ ਸੋਧ ਬਿੱਲ ਦੇ ਮਾਮਲੇ ਤੇ ਛੱਡ ਦਿਓ, ਹੈ ਨਾ, ਕੇਂਦਰ ਸਾਡੇ ਫੰਡ ਰੋਕ ਕੇ ਬੈਠਾ ਹੈ, ਕੀ ਕਰਦਾ ਨਹੀਂ ਕਰਦਾ, ਛੱਡ ਦਿਓ। ਅੱਛਾ, ਯੂਨੀਵਰਸਿਟੀ ਨੂੰ ਕਬਜ਼ਾਉਣ ਤੇ ਆ ਗਿਆ, ਲੜ ਰਹੇ ਨੇ ਵਿਦਿਆਰਥੀ, ਲੜ ਰਹੇ ਨੇ ਕਿਸਾਨ ਜਥੇਬੰਦੀਆਂ, ਲੜ ਰਹੇ ਨੇ ਆਮ ਸੰਗਠਨ, ਲੜ ਰਹੇ ਨੇ ਮਾਪੇ ਤੇ ਲੋਕ, ਆਪਾਂ ਛੱਡ ਦਿਓ, ਆਪਣੇ ਲਈ ਤਰਨਤਾਰਨ ਜ਼ਰੂਰੀ ਹੈ। ਸੋ ਇਸ ਲਈ ਸਾਰੀ ਸਰਕਾਰ ਤਰਨਤਾਰਨ ਸੀ। ਇਹਦਾ ਮਤਲਬ ਜੇ ਸਰਕਾਰ ਇੱਕ ਪਲ ਲਈ ਵੀ ਸੱਜੇ ਖੱਬੇ ਨਹੀਂ ਹੋ ਰਹੀ, ਕੀ ਚੋਣ ਫਸੀ ਹੋਈ ਹੈ?
ਕੀ ਉਹਨਾਂ ਨੂੰ ਡਰ ਲੱਗਦਾ ਸੀ? ਕੀ ਉਹਨਾਂ ਨੂੰ ਕੋਈ ਫਿਕਰ ਸੀ? ਇਹ ਸਾਰੇ ਬਾਵਜੂਦ ਇੱਕ ਪਾਸੇ ਸਰਕਾਰੀ ਤਾਕਤ, ਦੂਏ ਪਾਸੇ ਡਰ, ਖੌਫ ਤੇ ਉੱਥੇ ਹਾਜ਼ਰ ਨਾਜ਼ਰ, ਉਹਦੇ ਬਾਵਜੂਦ ਵੀ ਤੁਸੀਂ ਸੱਤਾਧਾਰੀ ਧਿਰ ਨੂੰ, ਆਮ ਆਦਮੀ ਪਾਰਟੀ ਦੀ ਰਾਜਨੀਤਿਕ ਜਮਾਤ ਨੂੰ ਇਸ ਜਿਮਨੀ ਚੋਣ ਦੇ ਵਿੱਚੋਂ ਬਾਹਰ ਰੱਖ ਕੇ ਨਹੀਂ ਦੇਖ ਸਕਦੇ। ਉਹਦਾ ਐਜ ਰਹੂਗਾ ਕਿਉਂਕਿ ਇਹ ਜਿਮਨੀ ਚੋਣ ਹੈ। ਹੁਣ ਉਸ ਐਜ ਨੂੰ ਉਹ ਜਿੱਤ 'ਚ ਬਦਲ ਪਾਉਂਦੇ ਆ ਕਿ ਨਹੀਂ, ਸਵਾਲ ਇਹ ਹੈ। ਉਹ ਸਾਰੇ ਜੰਤਰ ਤੰਤਰ ਵਰਤ ਕੇ, ਆਪਣੇ ਸਰਕਾਰੀ ਤਾਕਤ ਵਰਤ ਕੇ, ਲੋਕਾਂ ਦੇ ਮਨਾਂ 'ਚ ਜਚਾ ਕੇ, ਦੇਖੋ ਕੰਮ ਤਾਂ ਤੁਹਾਡੇ ਸਰਕਾਰ 'ਚ ਹੋਣੇ ਆ, ਸਾਲ ਸਵਾ ਸਾਲ ਅਜੇ ਹੈਗਾ, ਐਵੇਂ ਨਾ ਕੋਈ ਗਲਤ ਫੈਸਲਾ ਲੈ ਲਓ, ਇਹ ਤਰੀਕੇ ਨਾਲ ਜਚਾ ਕੇ ਉਹੀ ਜਿਹਾ ਬੰਦਾ ਦੂਈ ਪਾਰਟੀ 'ਚੋਂ ਪੱਟ ਕੇ ਲਿਆ ਕੇ ਜਿਹਦੇ ਕੋਲ ਆਪਣਾ ਮਾੜਾ ਮੋਟਾ ਵੋਟ ਬੈਂਕ ਹੋਵੇ, ਹਲਕੇ 'ਚ ਪਹੁੰਚ ਅਪਰੋਚ ਹੋਵੇ, ਸਾਰੇ ਜੁਗਾੜ ਕਰਕੇ ਐਜ ਨੂੰ ਉਹ ਕੀ ਜਿੱਤ 'ਚ ਬਦਲ ਪਾਉਣਗੇ, ਚੁਣੌਤੀ ਹੈ। ਚੁਣੌਤੀ ਕਿਉਂ ਹੈ? ਉਹਦੇ ਸਾਹਮਣੇ ਦੋ ਉਮੀਦਵਾਰ ਚੁਣੌਤੀ ਨੇ। ਇੱਕ ਪਾਸੇ ਪੰਥਕ ਧਿਰ ਵਜੋਂ ਉਮੀਦਵਾਰ, ਦੂਜੇ ਪਾਸੇ ਆਪਣੇ ਆਪ ਨੂੰ ਪੰਥਕ ਤੇ ਖੇਤਰੀ ਰੂਪ ਦੇ ਵਿੱਚ ਮੁੜ ਉਭਾਰਨ ਦੀ ਜਦੋਜਹਿਦ ਕਰ ਰਿਹਾ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ। ਇੱਕ ਪਾਸੇ ਮਨਦੀਪ ਸਿੰਘ ਆ, ਦੂਜੇ ਪਾਸੇ ਬੀਬੀ ਹੋਰੀ ਨੇ। ਇਸ ਚੋਣ ਦੇ ਦਰਮਿਆਨ ਜੇਕਰ ਕੋਈ ਧਿਰ ਨੇ ਸਭ ਤੋਂ ਵੱਧ ਮਿਹਨਤ ਕੀਤੀ ਆ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਨੇ ਜਾਂ ਖੁਦ ਸੁਖਬੀਰ ਸਿੰਘ ਬਾਦਲ ਨੇ ਬੜੀ ਜਦੋਜਹਿਦ ਕੀਤੀ। ਸਾਰਾ ਢੰਗ ਤਰੀਕਾ ਸ਼ਾਇਦ ਉਸੇ ਦਾ ਨਤੀਜਾ ਵੀ ਸੀ ਕਿ ਚੋਣ ਕਮਿਸ਼ਨ ਕੋਲ ਸ਼ਿਕਾਇਤਾਂ ਵੀ ਜਾਂਦੀਆਂ, ਪੁਲਿਸ ਅਧਿਕਾਰੀ ਖਿਲਾਫ ਕਾਰਵਾਈ ਦਾ ਹਵਾਲਾ ਆਉਂਦਾ ਹੈ, ਉਹਨੂੰ ਸਵਾਲ ਵੀ ਉੱਠਦੇ ਨੇ ਕਿ ਕੀ ਲੋੜ ਸੀ ਕਾਰਵਾਈ ਦੀ ਜਾਂ ਨਹੀਂ, ਪਰ ਕੁਝ ਸਰਪੰਚਾਂ ਪੰਚਾਂ ਨੂੰ ਅਗਵਾ ਕਰਨ ਦਾ ਹਵਾਲਾ ਆਉਂਦਾ ਹੈ, ਅਕਾਲੀ ਦਲ ਲਗਾਤਾਰ ਸ਼ਿਕਾਇਤਾਂ ਕਰਦਾ ਹੈ ਤੇ ਉਧਰ ਧਰਾਤਲ ਤੇ ਬਹੁਤ ਕੰਮ ਕਰਦਾ। ਮਤਲਬ ਇੱਕ ਪਿੰਡ ਤਾਂ ਅਜਿਹਾ ਨਿਕਲਿਆ ਜਿਹਨੇ ਬੂਥ ਹੀ ਨਹੀਂ ਲਾਇਆ ਕਿਸੇ ਹੋਰ ਦਾ, ਇਕੱਲੇ ਅਕਾਲੀ ਦਲ ਬਾਦਲ ਦਾ ਬੂਥ ਲਾਇਆ। ਜਦੋਂ ਕਿ ਉਹ ਕਹਿੰਦੇ ਪਿਛਲੀ ਵਾਰ ਅਸੀਂ ਸਾਰੀਆਂ ਵੋਟਾਂ ਪਿੰਡ ਨੇ ਅੰਮ੍ਰਿਤਪਾਲ ਨੂੰ ਪਾਈਆਂ ਸੀ, ਐਤਕੀ ਸਾਰੇ ਪਿੰਡ ਨੇ ਫੈਸਲਾ ਕੀਤਾ ਸੀ ਵੋਟਾਂ ਅਕਾਲੀ ਦਲ ਬਾਦਲ ਨੂੰ ਪਾਉਣੀਆਂ। ਹੁਣ ਇੱਕ ਪਿੰਡ ਨੇ ਤਾਂ ਪਾਤੀਆਂ, ਪਰ ਕੀ ਸਾਰੇ ਹਲਕੇ 'ਚ ਇੰਨੀ ਵੋਟ ਪਊਗੀ ਅਕਾਲੀ ਦਲ ਬਾਦਲ ਨੂੰ ਕਿ ਉਹ ਜਿੱਤ ਵਾਲੀ ਪੋਜੀਸ਼ਨ 'ਚ ਆ ਜਾਵੇ? ਪਰ ਮੁਕਾਬਲੇ 'ਚ ਹੈ। ਹੁਣ ਜਿੱਥੇ ਇਹ ਦੋ ਧਿਰਾਂ ਨੇ, ਉੱਥੇ ਤੀਜੀ ਧਿਰ ਤੋਂ ਇਹਨਾਂ ਦੋਵਾਂ ਧਿਰਾਂ ਨੂੰ ਵੀ ਤੇ ਬਾਕੀ ਸਾਰਿਆਂ ਨੂੰ ਵੀ, ਮਤਲਬ ਜੇ 15 ਉਮੀਦਵਾਰ ਨੇ ਤਾਂ 14 ਦੇ 14 ਉਮੀਦਵਾਰ ਨੂੰ ਡਰ ਲੱਗਦਾ। ਉਹ 'ਚੋਂ ਖਾਸ ਕਰਕੇ ਜਿਹੜਾ ਪੰਜਾਂ 'ਚ ਮੁਕਾਬਲਾ ਮੰਨਿਆ ਜਾ ਰਿਹਾ ਸੀ, ਉਹਦੇ ਵਿੱਚੋਂ ਇਹਨਾਂ ਚਾਰ ਨੂੰ ਤਾਂ ਬਿਲਕੁਲ ਬਿਲਕੁਲ ਜੀ, ਮੈਂ ਗੱਲ ਮਨਦੀਪ ਸਿੰਘ ਹੋਰਾਂ ਦੀ ਕਰ ਰਿਹਾ। ਉਹ ਬੰਦੇ ਨੇ ਜਿੱਦਣ ਯੂਨੀਵਰਸਿਟੀ ਦੇ ਵਿੱਚ ਧਰਨਾ ਸੀ, ਵੋਟਾਂ ਤੋਂ ਇੱਕ ਦਿਨ ਪਹਿਲਾਂ, ਮਤਲਬ ਤੁਸੀਂ ਇਹ ਦੇਖੋ ਕਿ ਜੇ ਵੋਟਾਂ ਪੈਣੀਆਂ ਨੇ ਜਿਸ ਦਿਨ, ਉਹ ਤੋਂ ਇੱਕ ਦਿਨ ਪਹਿਲਾਂ 10 ਤਰੀਕ ਨੂੰ ਜੇ ਮਤਲਬ ਵੋਟ ਪੋਲ ਹੋ ਰਹੀ ਹੈ, 11 ਨੂੰ ਜੇ ਵੋਟ ਪੋਲ ਹੋ ਰਹੀ ਆ ਤੇ 10 ਤਰੀਕ ਨੂੰ ਧਰਨਾ ਹੈ ਪੰਜਾਬ ਯੂਨੀਵਰਸਿਟੀ ਦੇ ਵਿੱਚ, ਤੇ ਉਹ ਉੱਥੇ ਆ ਰਿਹਾ।
ਤੇ ਉਹਦਾ ਇਹ ਪਲੱਸ ਪੁਆਇੰਟ ਵੀ ਜਾਂਦਾ ਤੇ ਪਰ ਹਲਕਾ ਛੱਡਣਾ ਰਾਜਨੀਤਿਕ ਤੌਰ ਤੇ ਫਿਕਰ ਵੀ ਪੈਦਾ ਕਰਦਾ। ਸੋ ਉਹਦੀ ਇਹ ਬੇਬਾਕੀ ਜਾਂ ਇਹ ਬੇਫਿਕਰੀ ਉਸ ਨੂੰ ਕਿੰਨਾ ਫਾਇਦਾ ਦਿੰਦੀ ਹੈ ਤੇ ਸਾਰੀਆਂ ਪੰਥਕ ਧਿਰਾਂ ਕਿੰਨਾ ਇਕੱਠੀਆਂ ਹੋ ਕੇ ਲੜੀ। ਸੋ ਇਸ ਲਈ ਉਹ ਤੋਂ ਫਿਕਰ 'ਚ ਸਰਕਾਰ ਵੀ ਹੈ, ਉਹ ਤੋਂ ਫਿਕਰ 'ਚ ਅਕਾਲੀ ਦਲ ਬਾਦਲ ਧਿਰ ਵੀ ਹੈ ਤੇ ਬਾਕੀ ਰਾਜਨੀਤਿਕ ਜਮਾਤ ਨੂੰ ਵੀ ਫਿਕਰ ਹੈਗਾ। ਹੁਣ ਉਹ ਆਪਣੀ ਇਸ ਜਿਹੜਾ ਫਿਕਰ ਇਹਨਾਂ ਨੂੰ ਪਿਆ ਉਹਦੇ ਨੂੰ ਜਿੱਤ ਤੱਕ ਲੈ ਕੇ ਜਾਂਦਾ ਕਿ ਨਹੀਂ ਲੈ ਕੇ ਜਾਂਦਾ, ਜਾਂ ਉਹ ਬਸ ਬਾਦਲ ਧਿਰ ਨਾਲ ਮੁਕਾਬਲੇ 'ਚ ਰਹਿੰਦਾ ਕਿ ਇਹਨਾਂ ਦੋਵਾਂ 'ਚੋਂ ਵੱਧ ਵੋਟ ਕਿਹਦੀ। ਪੰਥਕ ਧਿਰ ਦਾ ਪੰਥਕ ਧਿਰ ਦਾ ਮੁਕਾਬਲਾ ਵੀ ਹੈ। ਇੱਕ ਕਹਿੰਦਾ ਅਸੀਂ ਅਸਲੀ ਪੰਥਕ ਧਿਰ ਹਾਂ, ਇੱਕ ਕਹਿੰਦਾ ਅਸੀਂ ਨਕਲੀ, ਸਾਨੂੰ ਨਕਲੀ ਪ੍ਰਚਾਰ ਜਿਹੜਾ ਅਸੀਂ ਅਸਲੀ ਹਾਂ। ਦੋਵੇਂ ਅਸਲੀ ਸਾਬਤ ਕਰਨ ਦੇ ਲਈ ਲੜ ਰਹੇ ਨੇ ਤੇ ਜਿਹੜਾ ਜਿੱਤੂਗਾ ਉਹ ਕਹਿੰਦਾ ਜੀ ਉਹ ਅਸਲੀ ਹੈ। ਮਤਲਬ ਆਪਸ ਵਿੱਚ ਜਿੱਤਣ ਲਈ ਵੀ ਮੁਕਾਬਲਾ ਤੇ ਚੋਣ ਜਿੱਤਣ ਲਈ ਵੀ ਮੁਕਾਬਲਾ ਹੈ। ਹੁਣ ਇਹ ਇਹਨਾਂ ਦੀ ਆਪਸੀ ਟਕਰਾਅ ਚੋਂ ਕੀ ਸੱਤਾਧਾਰੀ ਧਿਰ ਨੂੰ ਕੋਈ ਫਾਇਦਾ ਵੀ ਹੋ ਸਕਦਾ, ਜਾਂ ਇਹਨਾਂ ਚੋਂ ਕੋਈ ਇੰਨਾ ਅਗਾਂਹ ਲੰਘ ਜਾਏਗਾ ਕਿ ਉਹਦਾ ਕੋਈ ਫਰਕ ਹੀ ਨਹੀਂ ਪੈਣਾ। ਸੋ ਇਸ ਲਈ ਸਿੱਧੇ ਰੂਪ ਦੇ ਵਿੱਚ ਤਰਨਤਾਰਨ ਜਿਮਨੀ ਚੋਣ ਤਿਕੋਣੇ ਮੁਕਾਬਲੇ 'ਚ ਹੈ ਤੇ ਕਾਂਗਰਸ ਤੇ ਭਾਰਤੀ ਜਨਤਾ ਪਾਰਟੀ ਹੁਣ ਚੌਥੇ ਪੰਜਵੇਂ ਨੰਬਰ ਦੇ ਲਈ ਮੈਚ ਲੜ ਰਹੀ ਹੈ। ਉਦਣ ਪਤਾ ਲੱਗੂਗਾ ਜੀ 14 ਤਰੀਕ ਨੂੰ ਜਦੋਂ ਨਤੀਜੇ ਆਉਣਗੇ ਕਿ ਕਿਹੜਾ ਚੌਥੇ ਤੇ ਕਿਹੜਾ ਪੰਜਵੇਂ ਤੇ, ਪਰ ਪਹਿਲਾ, ਦੂਜਾ, ਤੀਜਾ ਇਹਨਾਂ ਤਿੰਨਾਂ ਚੋਂ ਆਉਣ ਦੀ ਉਮੀਦ ਹੈ ਔਰ ਤਿੰਨਾਂ ਦੀ ਜਦੋਜਹਿਦ ਹੈ। ਦੇਖਦੇ ਹਾਂ ਜੀ ਰੰਗ ਕੀ ਬਣਦਾ ਉਸ ਦਿਨ, ਬਾਜੀ ਕੌਣ ਪਾ ਜਾਂਦਾ ਉਦਣ, ਕਿਹੜਾ ਜਿੱਤ ਕੇ ਲੈ ਜਾਂਦਾ ਇਹ ਹੈ ਨਾ ਝੰਡੀ ਵਾਲੀ ਕੁਸ਼ਤੀ, ਉਦਣ ਪਤਾ ਲੱਗੂਗਾ। ਤਰਨਤਾਰਨ ਦੀ ਚੋਣ ਬਹੁਤ ਅਹਿਮ ਹੈ।